ਜਿੱਥੋਂ ਜ਼ਮੀਨ ਜਾਂਦੀ ਹੈ ਉੱਥੋਂ ਮਜ਼ਦੂਰ ਵੀ ਤਾਂ ਜਾਣਗੇ ਨਾ, ਜਿਹੜੇ ਜ਼ਮੀਨ ਦੇ ਉੱਤੇ ਜੁੜੇ ਹੋਏ ਨੇ ਜਾਂ ਜਿਹੜੇ ਹੋਰ ਕਿਰਤੀ ਜਮਾਤ ਆ, ਕਿਰਤੀ ਹੱਥ ਨੇ, ਉਹ ਮਤਲਬ ਜ਼ਮੀਨ ਨਾਲ ਜੁੜੇ ਹੋਏ ਨੇ। ਅੱਜ ਇਹ ਜਮਾਂ ਅੰਨੀ ਆ, ਜਿਹੜੀ ਇਹ ਲੈਂਡ ਪੂਲਿੰਗ ਦੀ ਨੀਤੀ ਆ, ਇਹ ਅੰਨੀ ਆ। ਇਹਨੂੰ ਇਕੱਲੇ ਕਾਰਪੋਰੇਟ ਦੀਂਦਾ ਜਾਂ ਇਹਨੂੰ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਿਵੇਂ ਕਰਨਾ, ਵੱਡੇ ਗੱਫੇ ਉਹਨਾਂ ਤੋਂ ਕਾਰਪੋਰੇਟਾਂ ਤੋਂ ਲੈ ਕੇ ਉਹੀ ਦੀਂਦਾ, ਉਹ ਮਜ਼ਦੂਰ ਤੇ ਹੋਰ ਕਿਰਤੀ ਲੋਕ ਵੀ ਦਿਸੇ ਨਹੀਂ ਇਹਦੇ ਵਿੱਚ। ਉਹ 'ਚ ਛੋਟੀ ਦੁਕਾਨਦਾਰੀ ਵੀ ਆਉਂਦੀ ਆ, ਚਾਹੇ ਉਹ ਫਰਟੀਲਾਈਜ਼ਰ ਵਾਲੇ ਆ, ਚਾਹੇ ਮਤਲਬ ਥੋੜਾ ਸੌਦਾ ਵੇਚਣ ਵਾਲੇ ਆ, ਮਤਲਬ ਸਾਰੀ ਦੀ ਤਬਾਹੀ ਆਉਣੀ ਆ। ਜਦੋਂ ਵੱਡੇ ਮਾਲ ਆਏ ਹੋਏ ਆ ਪਹਿਲਾਂ ਹੀ, ਉਹ ਵਿਹਲੇ ਕਰ ਰਹੇ ਆ, ਬਹੁਤ ਵੱਡੀ ਪੱਧਰ ਤੇ ਬੇਰੁਜ਼ਗਾਰੀ ਹੋਊਗੀ।
ਭਗਵੰਤ ਸਿੰਘ ਮਾਨ ਤਾਂ ਇਹ ਗੱਲ ਕਹਿ ਰਹੇ ਆ, ਉਹ ਕਹਿੰਦੇ ਵੀ ਪਾਲਿਸੀ ਲੋਕਾਂ ਦੇ ਹਿੱਤ 'ਚ ਹੈ, ਪਰ ਕੁਝ ਵਿਰੋਧੀ ਤੇ ਕੁਝ ਲੋਕ ਗੁਮਰਾਹ ਕਰ ਰਹੇ ਨੇ ਲੋਕਾਂ ਨੂੰ। ਤੁਸੀਂ ਗੁੰਮਰਾਹ ਕਰ ਰਹੇ ਹੋ?
ਭਗਵੰਤ ਮਾਨ ਮਤਲਬ ਨਾ ਵਿਚਾਰਾ, ਮੈਨੂੰ ਤਾਂ ਲੱਗਦਾ ਵੀ ਉਹਦੀ ਹਰ ਵਕਤ ਘੁੱਟ ਲੱਗੀ ਹੁੰਦੀ ਆ, ਉਹਦੀ ਮਤਲਬ ਜਿਹੜੀ ਝਾਕਣੀ ਆ ਉਹ ਦੱਸਦੀ ਆ ਬਈ ਐਂ ਬੰਦਾ ਵੈਸ਼ਨੂੰ ਜਿਹਾ ਬੰਦਾ ਤਾਂ ਉਵੇਂ ਝਾਕ ਨਹੀਂ ਸਕਦਾ, ਤੇ ਡਰਾਉਂਦਾ ਏਜੰਟ ਦੀ ਅੱਖਾਂ ਨਾਲ ਉਹ। ਲੋਕ ਤਾਂ ਇਹ ਕਹਿੰਦੇ ਸਾਨੂੰ ਮਤਲਬ ਮਾਰ ਕੇ ਤਾਂ ਜ਼ਮੀਨ ਚ ਆ ਸਕਦਾ ਕੋਈ, ਉੱਦਾਂ ਨਹੀਂ। ਐਂ ਕਹਿੰਦਾ ਜੀ ਦੋ ਦੋ ਕਨਾਲਾਂ ਪਿੱਛੇ ਲੱਤਾਂ ਵੱਢੀ ਜਾਂਦੇ ਆ, ਤੇ ਉਹ ਸਾਰੀ ਕਿਵੇਂ ਛੱਡ ਦੇਣਗੇ? ਨਹੀਂ ਛੱਡਣਗੇ। ਭਾਰਤ ਦਾ ਪ੍ਰਧਾਨ ਮੰਤਰੀ ਕੇਜਰੀਵਾਲ ਹੋਊਗਾ ਕਿਸੇ ਦਿਨ, ਇਹਨੂੰ ਅੰਦਰੋਂ ਝਾਕ ਸੀ, ਕਿਉਂਕਿ ਪੜ੍ਹਿਆ ਲਿਖਿਆ ਬਹੁਤ ਜ਼ਿਆਦਾ ਆ, ਟੈਕਸ ਟੂਕਸ ਕਿਵੇਂ ਇਕੱਠਾ ਕਰਨਾ ਹੈ, ਲੋਕਾਂ ਨੂੰ ਲੁੱਟਣਾ ਕਿਵੇਂ, ਚੰਗਾ ਤਜਰਬਾ ਹੈ ਇਹਨੂੰ। ਉਹ ਹੁਣ ਸਾਰੇ ਪਾਸਿਆਂ ਤੋਂ ਜੇ ਕਰੀਏ ਮਾਂਜਾ ਲੱਗ ਗਿਆ ਇਹਨੂੰ। ਉਹਦਾ ਕਾਰਨ ਇੱਕੋ ਹੀ ਆ ਬਈ ਇਹ ਕਾਰਪੋਰੇਟ ਜਗਤ ਤੋਂ ਅੰਨੇ ਪੈਸੇ ਲੈਣੇ ਇਹਨਾਂ ਨੇ। ਇਹ ਸਿਆਸੀ ਤੌਰ ਤੇ ਵੀ ਮੰਨ ਲਓ ਲੈਣਗੇ ਪਾਰਟੀ ਨੂੰ ਪੈਸੇ, ਜਿਹੜੀ ਵੱਡੀ ਅਫਸਰਸ਼ਾਹੀ ਆ ਉਹ ਵੀ ਲਊਗੀ, ਉਹ ਤਕੜੀ ਹੋ ਕੇ ਇਹਨਾਂ ਨੂੰ ਸੁਪਨਾ ਵੀ ਦੋ ਹਜ਼ਾਰ ਸਤਾਈ ਵਾਲੀਆਂ ਚੋਣਾਂ ਜਿੱਤੀਏ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। Ludhiana ਦੇ ਪਿੰਡ ਯੋਧਾਂ ਦੇ ਵਿੱਚ ਇਕੱਠ ਰੱਖਿਆ ਗਿਆ ਇਕੱਠ ਰੱਖਿਆ ਗਿਆ ਚੌਵੀ ਹਜ਼ਾਰ ਕਿੱਲੇ ਜ਼ਮੀਨ ਜਿਹੜਾ ਸਰਕਾਰ ਐਕਵਾਇਰ ਕਰਨਾ ਚਾਹੁੰਦੀ ਹੈ ਲੈਂਡ ਪੂਲਿੰਗ ਪਾਲਿਸੀ ਤਹਿਤ, ਉਹਦੇ ਖਿਲਾਫ ਬੱਤੀ ਦੇ ਕਰੀਬ ਪਿੰਡ ਜਿਹੜੇ ਆ ਇਸ ਮਾਰ ਹੇਠ ਆਉਣੇ ਆ, ਤਾਂ ਉਹਦੇ ਖਿਲਾਫ ਕਿਸਾਨ ਜਥੇਬੰਦੀਆਂ ਤੇ ਸਥਾਨਕ ਲੋਕਾਂ ਵੱਲੋਂ ਇੱਕ ਵੱਡਾ ਇਕੱਠ ਰੱਖਿਆ, ਜਿੱਥੇ ਕਿਸਾਨ ਜਥੇਬੰਦੀਆਂ ਦੇ ਆਗੂ ਪਹੁੰਚੇ ਨੇ, ਜਿਨ੍ਹਾਂ ਵਿੱਚ ਮਨਜੀਤ ਸਿੰਘ ਧਨੇਰ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਲੈਂਡ ਪੂਲਿੰਗ ਪਾਲਿਸੀ ਤਹਿਤ ਜਿਹੜਾ ਚੌਵੀ ਹਜ਼ਾਰ ਕਿੱਲਾ ਸਰਕਾਰ ਐਕਵਾਇਰ ਕਰਨ ਦੀ ਤਿਆਰੀ ਦੇ ਵਿੱਚ ਹੈ? ਸਰਕਾਰ ਕਹਿ ਰਹੀ ਹੈ ਕਿ ਬੈਨੀਫਿਟ ਬਹੁਤ ਹੋਣਾ ਹੈ, ਅਰਬਨਾਈਜੇਸ਼ਨ ਹੋ ਜਾਣੀ ਹੈ।
ਦੇਖੋ, ਮੈਨੂੰ ਲੱਗਦਾ ਮਨਜਿੰਦਰ ਆਪਾਂ ਨਾ ਇੱਦਾਂ ਨਾ ਗੱਲ ਕਰੀ ਵੀ ਇਹ ਚੌਵੀ ਹਜ਼ਾਰ ਕਿੱਲਾ ਲੈਣ ਨੂੰ ਸਰਕਾਰ ਫਿਰਦੀ ਆ। ਅਸਲ ਸਰਕਾਰ ਦਾ ਮਗਰ ਮਤਲਬ ਮੰਤਵ ਕੀ ਆ ਇਹਦੇ, ਆਪਾਂ ਉਹ ਤੇ ਗੱਲ ਕਰੀਏ, ਕਿਉਂਕਿ ਸਾਰੇ ਪੰਜਾਬ 'ਚ ਇਹਨੇ ਐਲਾਨ ਕਰਤਾ। ਇਹ ਤਾਂ ਚੌਵੀ ਹਜ਼ਾਰ ਤੋਂ ਪਹਿਲੇ ਦਿਨ ਕੀਤਾ ਸੀ ਨਾ, ਉਸ ਤੋਂ ਬਾਅਦ ਸਤਾਈ ਅਠਾਈ ਸ਼ਹਿਰਾਂ ਦੇ ਵਿੱਚ, ਜਿਵੇਂ ਸਾਡਾ ਬਰਨਾਲਾ ਸਾਰਿਆਂ ਨਾਲੋਂ ਮਾੜਾ, ਤਿੰਨ ਸੌ ਕਿੱਲਾ ਉੱਥੇ ਵੀ ਮਤਲਬ ਲੈਂਡ ਪੂਲਿੰਗ ਦੇ ਥੱਲੇ ਲੈ ਆਂਦਾ। ਇਹ ਲੰਮੀ ਕਹਾਣੀ ਆ ਵੀ ਇੰਨਾ ਆਪਾਂ ਬੋਲ ਨਹੀਂ ਸਕਣਾ। ਤੱਤ ਪੱਖੋਂ ਮਤਲਬ ਇਹ ਹੈਗਾ ਵੀ ਜਦੋਂ ਦਿੱਲੀ ਦੀਆਂ ਚੋਣਾਂ ਕੇਜਰੀਵਾਲ ਨੇ ਲੜੀਆਂ ਤਾਂ ਉੱਥੇ ਇਹਨੇ ਮਤਲਬ ਲੋਕਾਂ ਨੂੰ ਇੱਕ ਅਪੀਲ ਕੀਤੀ ਸੀ ਵੀ ਸਾਡਾ ਜਿਹੜਾ ਵਿਕਾਸ ਮਾਡਲ ਹੈ ਦਿੱਲੀ ਦਾ, ਆਮ ਆਦਮੀ ਪਾਰਟੀ ਦਾ, ਜੇ ਲੋਕੋ ਤੁਹਾਨੂੰ ਮਨਜ਼ੂਰ ਆ, ਜੇ ਤੁਹਾਨੂੰ ਲੋਕੋ ਮਨਜ਼ੂਰ ਆ ਵੀ ਅਸੀਂ ਭ੍ਰਿਸ਼ਟਾਚਾਰ ਨਹੀਂ ਕਰ ਕੀਤਾ, ਅਸੀਂ ਇਮਾਨਦਾਰ ਹਾਂ, ਫੇਰ ਸਾਨੂੰ ਵੋਟਾਂ ਪਾਇਓ, ਨਹੀਂ ਨਾ ਪਾਇਓ। ਤੇ ਲੋਕਾਂ ਨੇ ਉਹ 'ਤੇ ਮੋਹਰ ਲਾਤੀ।
ਵੀ ਤੁਸੀਂ ਭ੍ਰਿਸ਼ਟਾਚਾਰੀ ਹੋ, ਤੁਹਾਡੀ ਕੋਈ ਪਾਲਿਸੀ ਲੋਕ ਪੱਖੀ ਨਹੀਂ ਹੈਗੀ, ਤੇ ਲੋਕਾਂ ਨੇ ਮਤਲਬ ਧੋ ਕੇ ਤੋਰ ਤੇ ਹੁਣ ਇਹਨਾਂ ਨੂੰ ਦਿੱਲੀ 'ਚ ਬਹਿਣਾ ਮੁਸ਼ਕਲ ਸੀ, ਇਹ ਪੰਜਾਬ 'ਚ ਆ ਗਏ। ਸਾਰੀ ਮਤਲਬ ਜਿਹੜਾ ਉਹ ਵੇਲਣਾ ਦਾ ਵਾਗਾ ਦਿੱਲੀ ਵਾਲਾ, ਉਹ ਪੰਜਾਬ 'ਚ ਆ ਗਿਆ। ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਥੱਲੇ ਬਗਾਵਤ ਹੈ, ਕਿਉਂਕਿ ਜਿਹੜਿਆਂ ਨੇ ਹੁਣ ਤੱਕ ਤੱਪੜ ਝਾੜੇ ਆ, ਜਿਹੜਿਆਂ ਨੇ ਮਤਲਬ ਦਿਨ ਰਾਤ ਇਹਨਾਂ ਵਾਸਤੇ ਇੱਕ ਕੀਤਾ ਸੀ, ਉਹਨਾਂ ਵਾਸਤੇ ਕੋਈ ਆਉਂਦਾ ਨਹੀਂ। ਚੇਅਰਮੈਨੀਆਂ ਸਾਰੀਆਂ ਦਿੱਲੀ ਵਾਲਿਆਂ ਦੀਆਂ ਜਾਂ ਵੱਡੀ ਅਫਸਰਸ਼ਾਹੀ ਦੇ ਜਿਹੜੇ ਰੱਖੇ ਪੀਏ, ਉਹ ਸਰਕਾਰ ਚਲਾਉਣ ਵਾਸਤੇ। ਹੁਣ ਉਹ ਉਹ ਪਾਲਿਸੀ ਕੀ ਆ? ਅਸਲ 'ਚ ਪਾਲਿਸੀ ਇਹ ਹੈ ਵੀ ਜਦੋਂ ਤੋਂ ਦਿੱਲੀ 'ਚੋਂ ਤੋਰੇ ਆ, ਤਾਂ ਜਿੱਥੇ ਜਿੱਥੇ ਕਹਿੰਦਾ ਸੀ ਮੈਂ ਪੰਜਾਬ ਮਤਲਬ ਭਾਰਤ ਦਾ ਪ੍ਰਧਾਨ ਮੰਤਰੀ ਕੇਜਰੀਵਾਲ ਹੋਊਗਾ, ਕਿਸੇ ਨੇ ਇਹਨੂੰ ਅੰਦਰੋਂ ਝਾਕ ਸੀ, ਕਿਉਂਕਿ ਪੜ੍ਹਿਆ ਲਿਖਿਆ ਬਹੁਤ ਜ਼ਿਆਦਾ ਆ, ਟੈਕਸ ਟੂਕਸ ਕਿਵੇਂ ਇਕੱਠਾ ਕਰਨਾ ਹੈ, ਲੋਕਾਂ ਨੂੰ ਲੁੱਟਣਾ ਕਿਵੇਂ, ਚੰਗਾ ਤਜਰਬਾ ਹੈ ਇਹਨੂੰ। ਉਹ ਹੁਣ ਸਾਰੇ ਪਾਸਿਆਂ ਤੋਂ ਜੇ ਕਰੀਏ ਮਾਂਜਾ ਲੱਗ ਗਿਆ ਇਹਨੂੰ। ਮਾਂਜਾ ਲੱਗਣ ਤੋਂ ਬਾਅਦ ਜਿਹੜੀ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ ਆ ਹੁਣ ਇਹ ਪੰਜਾਬ ਦੇ ਵਿੱਚ, ਜਿਹੜੀ ਦੇ ਵਿੱਚ ਐਂ ਵੀ ਕਹਿਤਾ ਇਹਨਾਂ ਨੇ ਆ, ਜਿਹੜੀ ਅੱਜ ਦੇ ਅਖਬਾਰ ਦੇ ਵਿੱਚ ਹੀ ਲਾਇਆ ਵੀ ਜਿਹੜਾ ਉਹ ਕਿਹੜਾ ਉਦਯੋਗ ਕ੍ਰਾਂਤੀ ਲਿਆਂਦੀ ਹੈ ਜਿਹੜੀ, ਵੀ ਉਹਦੀ ਜਿਹੜੇ ਸਰਟੀਫਿਕੇਟ ਆ ਉਹ ਵੀ ਪੰਤਾਲੀ ਦਿਨਾਂ 'ਚ ਦੇ ਦਿਆਂਗੇ, ਜਿਹੜਾ ਅੱਗੇ ਦੋ ਸਾਲ ਲਾ ਦਿੰਦੇ ਸੀ। ਦੋ ਸਾਲ ਤਾਂ ਲੱਗਦੇ ਸੀ, ਕਿਸੇ ਦੇ ਇਤਰਾਜ਼ ਹੁੰਦਾ, ਜਿਵੇਂ ਹੁਣ ਤੁਸੀਂ ਖਾੜੇ ਆਏ ਹੋ, ਖਾੜੇ ਲੋਕਾਂ ਦਾ ਇਤਰਾਜ਼ ਹੈ ਵੀ ਫੈਕਟਰੀ ਇੱਥੇ ਨਹੀਂ ਲੱਗਣੀ ਚਾਹੀਦੀ, ਇਹ ਜਾਂਦੀ ਹੁਣ ਅੰਨੇ ਵਾਹ ਲਵਾ ਦੇਣਗੇ। ਪੈਸੇ ਥੱਲੇ ਉਹ ਪ੍ਰਦੂਸ਼ਣ ਪਾਉਂਦੀ ਆ, ਥੱਲੇ ਪਾਣੀ ਪਾਉਂਦੀ ਆ, ਗੰਦਾ ਕੁਛ ਕਰਦੀ ਹੋਵੇ। ਉਹਦਾ ਕਾਰਨ ਇੱਕੋ ਹੀ ਆ ਵੀ ਇਹ ਕਾਰਪੋਰੇਟ ਜਗਤ ਤੋਂ ਅੰਨੇ ਪੈਸੇ ਲੈਣੇ ਇਹਨਾਂ ਨੇ। ਇਹ ਸਿਆਸੀ ਤੌਰ ਤੇ ਵੀ ਮੰਨ ਲੈਣਗੇ ਪਾਰਟੀ ਨੂੰ ਪੈਸੇ, ਜਿਹੜੀ ਵੱਡੀ ਅਫਸਰਸ਼ਾਹੀ ਆ ਉਹ ਵੀ ਲਊਗੀ, ਉਹ ਤਕੜੀ ਹੋ ਕੇ ਇਹਨਾਂ ਨੂੰ ਸੁਪਨਾ ਵੀ ਦੋ ਹਜ਼ਾਰ ਸਤਾਈ ਵਾਲੀਆਂ ਚੋਣਾਂ ਜਿੱਤੀਏ।
ਅੱਛਾ, ਕੀ ਮੰਨਦੇ ਹੋ ਮਤਲਬ ਇਹ ਜ਼ਮੀਨਾਂ ਤੇ ਜਿਸ ਤਰੀਕੇ ਦਾ ਤੁਸੀਂ ਕਿਹਾ ਵੀ ਪੂਰੇ ਪੂਰੇ ਪੰਜਾਬ 'ਚ ਹੀ ਹੱਲਾ ਹੈ, ਹੱਲੇ ਦੇ ਪਿੱਛੇ ਪਾਲਿਸੀਆਂ ਬਾਰੇ ਵੀ ਤੁਸੀਂ ਗੱਲ ਕੀਤੀ, ਕੀ ਲੱਗਦਾ ਵੀ ਮੈਂ ਲੋਕਾਂ ਨੂੰ ਵੱਧ ਰੇਟ ਦੀ ਗੱਲ ਚੱਲ ਪੈਂਦੀ ਹੈ, ਆਮ ਹੀ ਹੈ ਕਿ ਹੁਣ ਲੁਧਿਆਣੇ 'ਚ ਪੰਜ ਛੇ ਕਰੋੜ ਰੁਪਏ ਦਾ ਕਿੱਲਾ ਨਾਰਮਲ ਹੈ, ਤੇ ਜੇ ਲੋਕਾਂ ਨੂੰ ਉਦੋਂ ਵੱਧ ਦੇਣ ਕੇ ਲਿਜਾਣ ਦੀ ਕੋਸ਼ਿਸ਼, ਕੀ ਲੱਗਦਾ ਲੋਕਾਂ ਨੂੰ ਦੇਣੀ ਚਾਹੀਦੀ ਹੈ ਜ਼ਮੀਨ ਇਹ?
ਨਹੀਂ, ਲੋਕ ਕਦੇ ਵੀ ਮਤਲਬ ਜਿਹੜੇ ਜ਼ਮੀਨ ਨਹੀਂ ਦੇਣਗੇ, ਕਿਉਂਕਿ ਜਿਹੜੀ ਆਉਣ ਵਾਲੀ ਪੀੜ੍ਹੀ ਆ ਅਸਲ 'ਚ ਉਹਨਾਂ ਦਾ ਭਵਿੱਖ ਜ਼ਮੀਨਾਂ ਰਾਹੀਂ ਹੋਈ ਮਤਲਬ ਸਾਂਝਾ। ਜਿਹੜੀ ਕਿਸਾਨੀ ਆ ਉਹਦਾ ਮਤਲਬ ਜ਼ਮੀਨ ਨਾਲ ਹੀ ਜੁੜੀ ਆ। ਸੌ ਸੌ ਕਿੱਲੇ ਦੀ ਖੇਤੀ ਕਰਦੇ ਆ ਲੋਕ, ਕੋਈ ਛੋਟਾ ਕਿਸਾਨ ਆ ਉਹ ਵੀ ਪੰਜ ਸੱਤ ਕਿੱਲੇ ਦੀ ਖੇਤੀ ਕਰਕੇ ਪਰਿਵਾਰ ਤੋਰਦਾ। ਮੈਨੂੰ ਇੱਕ ਗੱਲ ਯਾਦ ਆ, ਅੱਜ ਮੈਂ ਜਿਹੜੀ ਧਰਤੀ ਤੇ ਬੈਠਾ ਇੱਥੇ, ਇਹ ਧਰਤੀ ਮੇਰੇ ਦਾਦੇ ਦੀ ਆ। ਮੇਰਾ ਦਾਦਾ ਇਸ ਧਰਤੀ ਤੇ ਜੰਮਿਆ ਸੀ। ਅੱਜ ਵੀ ਅਸੀਂ ਜਦੋਂ ਪਿੰਡ ਬੋਲਦੇ ਹਾਂ ਸਾਨੂੰ ਰਤਨ ਵਾਲੇ ਕਹਿੰਦੇ ਆ, ਆਹ ਰਤਨ ਪਿੰਡ ਆ ਇਹਦੇ ਵਿੱਚ।
ਠੀਕ ਹੈ।
ਦਾਦਾ ਮੇਰਾ ਇੱਥੋਂ ਗਿਆ ਜ਼ਮੀਨ ਉਪਜਾਊ ਕਰਨ ਵਾਸਤੇ ਬਾਹਰ ਦੀ ਧਰਤੀ ਤੇ, ਲਾਇਲਪੁਰ ਗਏ। ਲਾਇਲਪੁਰ ਉਹਨਾਂ ਨੇ ਲਾਏ ਤੀਹ ਚਾਲੀ ਸਾਲ। ਉੱਥੇ ਜਦੋਂ ਬਾਰ ਆਬਾਦ ਹੋ ਗਈ ਤਾਂ ਆਹ ਹਾਕਮਾਂ ਦੀ ਜਿਹੜੀ ਨੀਤੀ ਸੀ ਪਾੜੋ ਤੇ ਰਾਜ ਕਰੋ ਵਾਲੇ ਦੀ, ਤਾਂ ਪਾਕਿਸਤਾਨ ਤੇ ਭਾਰਤ ਦੀ ਵੰਡ ਕਰਤੀ। ਉੱਥੋਂ ਮੇਰੇ ਬਾਪ ਹੁਣੀ ਉੱਜੜ ਕੇ ਆਏ ਨੇ, ਨਾਲ ਸੀਸ ਦੇ ਕੇ ਆਏ ਨੇ ਰਾਹਾਂ ਦੇ ਵਿੱਚ, ਕਈ ਸੀਸ ਲੱਗ ਗਏ ਪਰਿਵਾਰ ਦੇ, ਯਾਨੀ ਜ਼ਮੀਨਾਂ ਵਾਸਤੇ। ਫੇਰ ਆ ਕੇ ਪੰਜਾਬ ਦੇ ਵਿੱਚ ਇੱਕ ਥਾਂ ਤੇ ਮਿਲੀ, ਉੱਥੋਂ ਉਜਾੜ ਕੇ ਦੂਜੇ ਥਾਂ ਤੇ ਕਰਤੇ। ਅੱਜ ਉਹੀ ਜ਼ਮੀਨਾਂ ਨੂੰ ਫੇਰ ਸਾਡੇ ਉਹਨਾਂ ਕਿਸਾਨਾਂ ਤੋਂ ਖੋਹਿਆ ਜਾ ਰਿਹਾ। ਮੈਨੂੰ ਨਹੀਂ ਲੱਗਦਾ ਵੀ ਕਿਸਾਨ ਇਹ ਜ਼ਮੀਨ ਸੌਖਿਆਂ ਸਰਕਾਰ ਨੂੰ ਦੇ ਦੇਣਗੇ, ਸੀਸ ਤਾਂ ਦੇ ਦੇਣਗੇ।
ਅੱਛਾ, ਇੱਕ ਗੱਲ ਹੋਰ ਹੈ, ਮਤਲਬ ਚੌਵੀ ਹਜ਼ਾਰ ਕੁਛ ਕਿੱਲੇ ਤਾਂ ਸਰਕਾਰ ਕਹਿ ਰਹੀ ਹੈ, ਪਰ ਉਸ ਤੋਂ ਬਿਨਾਂ ਜਿਹੜੀਆਂ ਪਈਆਂ, ਖਾਲੇ, ਮੰਡੀਆਂ, ਸੱਥਾਂ, ਮਤਲਬ ਜਿਹੜੇ ਇਹ ਰਕਬਾ ਹੈ ਜਿਹੜਾ ਤਿੰਨ ਹਜ਼ਾਰ ਤੋਂ ਪੱਚੀ ਸੌ ਤਿੰਨ ਹਜ਼ਾਰ ਕਿੱਲਾ ਬਣਦਾ, ਇਹ ਤਾਂ ਮਤਲਬ ਬਿਨਾਂ ਕਿਸੇ ਵਜ੍ਹਾ ਤੋਂ ਹੀ ਚਲਿਆ ਜਾਊਗਾ ਲੋਕਾਂ।
ਦੇਖੋ, ਇਹ ਤਾਂ ਜਾਊਗਾ ਜਾਊਗਾ। ਇੱਕ ਹੋਰ ਵੀ ਆ, ਜਿਹੜਾ ਦੋ ਹਜ਼ਾਰ ਤੇਰਾਂ ਦਾ ਕਾਨੂੰਨ ਸੀ, ਉਹ ਨਾਲ ਮਜ਼ਦੂਰਾਂ ਦੀ ਭਲਾਈ ਦੀ ਵੀ ਗੱਲ ਕਰਦਾ ਸੀ। ਜਿੱਥੋਂ ਜ਼ਮੀਨ ਜਾਂਦੀ ਹੈ ਉੱਥੋਂ ਮਜ਼ਦੂਰ ਵੀ ਤਾਂ ਜਾਣਗੇ ਨਾ, ਜਿਹੜੇ ਜ਼ਮੀਨ ਦੇ ਉੱਤੇ ਜੁੜੇ ਹੋਏ ਨੇ, ਜਾਂ ਜਿਹੜੇ ਹੋਰ ਕਿਰਤੀ ਜਮਾਤ ਆ, ਕਿਰਤੀ ਹੱਥ ਨੇ, ਉਹ ਮਤਲਬ ਜ਼ਮੀਨ ਨਾਲ ਜੁੜੇ ਹੋਏ ਨੇ। ਅੱਜ ਇਹ ਜਮਾ ਅੰਨੀ ਆ, ਜਿਹੜੇ ਇਹ ਲੈਂਡ ਪੂਲਿੰਗ ਦੀ ਨੀਤੀ ਹੈ, ਅੰਨੀ ਆ। ਇਹਨੂੰ ਇਕੱਲੇ ਕਾਰਪੋਰੇਟ ਦੀਂਦਾ ਜਾਂ ਇਹਨੂੰ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਿਵੇਂ ਕਰਨਾ, ਵੱਡੇ ਗੱਫੇ ਉਹਨਾਂ ਤੋਂ ਕਾਰਪੋਰੇਟਾਂ ਤੋਂ ਲੈ ਕੇ ਉਹੀ ਦੀਂਦਾ। ਉਹ ਮਜ਼ਦੂਰ ਤੇ ਹੋਰ ਕਿਰਤੀ ਲੋਕ ਵੀ ਦਿਸੇ ਨਹੀਂ ਇਹਦੇ ਵਿੱਚ।
ਮਤਲਬ ਇਹ ਇਹ ਹੈ ਵੀ ਇਕੱਲਾ ਪਿੰਡ, ਜਦੋਂ ਪਿੰਡਾਂ ਦੀ ਜ਼ਮੀਨ ਐਕਵਾਇਰ ਹੁੰਦੀ ਹੈ ਤੇ ਪਿੰਡ ਹੀ ਨਹੀਂ ਜਾਂਦੇ, ਪਿੰਡ ਦੇ ਵਿੱਚ ਮਤਲਬ ਜਿਵੇਂ ਕਿਸਾਨਾਂ ਦਾ ਤੱਕ ਨਹੀਂ, ਨਰੇਗਾ ਸਕੀਮ ਵੀ ਖਤਮ ਹੋ, ਸ਼ਹਿਰ ਬਣ ਗਿਆ, ਜਿਹੜੇ ਰੇਹਾਂ ਸਪਰੇਹਾਂ ਵਾਲੇ ਦੁਕਾਨਾਂ, ਆੜ੍ਹਤ ਤਾਂ ਸਭ, ਮਤਲਬ ਇਹ ਹੱਲਾ ਇਕੱਲੇ ਇਕੱਲੇ ਕਿਸਾਨਾਂ ਤੇ।
ਛੋਟੀ ਦੁਕਾਨਦਾਰੀ, ਮੇਰਾ ਕਿਰਤੀ ਹੱਥ ਮੈਂ ਕਹਿ ਰਿਹਾ, ਉਹ 'ਚ ਛੋਟੀ ਦੁਕਾਨਦਾਰੀ ਵੀ ਆਉਂਦੀ ਆ, ਚਾਹੇ ਉਹ ਫਰਟੀਲਾਈਜ਼ਰ ਵਾਲੇ ਆ, ਚਾਹੇ ਮਤਲਬ ਥੋੜਾ ਸੌਦਾ ਵੇਚਣ ਵਾਲੇ ਆ, ਮਤਲਬ ਸਾਰੀ ਦੀ ਤਬਾਹੀ ਹੋਣੀ ਆ। ਜਦੋਂ ਵੱਡੇ ਮਾਲ ਆਏ ਹੋਏ ਆ ਪਹਿਲਾਂ ਹੀ, ਉਹ ਵਿਹਲੇ ਕਰ ਰਹੇ ਆ, ਬਹੁਤ ਵੱਡੀ ਪੱਧਰ ਤੇ ਬੇਰੁਜ਼ਗਾਰੀ ਹੋਊਗੀ।
ਭਗਵੰਤ ਸਿੰਘ ਮਾਨ ਤਾਂ ਇਹ ਗੱਲ ਕਹਿ ਰਹੇ ਆ, ਉਹ ਕਹਿੰਦੇ ਆ ਵੀ ਪਾਲਿਸੀ ਲੋਕਾਂ ਦੇ ਹਿੱਤ 'ਚ ਹੈ, ਪਰ ਕੁਝ ਵਿਰੋਧੀ ਤੇ ਕੁਝ ਲੋਕ ਗੁੰਮਰਾਹ ਕਰ ਰਹੇ ਨੇ ਲੋਕਾਂ ਨੂੰ। ਤੁਸੀਂ ਗੁੰਮਰਾਹ ਕਰ ਰਹੇ ਹੋ?
ਦੇਖੋ, ਅਸੀਂ ਲੋਕ ਹੁਣ ਜਾਣਦੇ ਆ, ਗੁੰਮਰਾਹ ਨਹੀਂ ਹੁੰਦੇ ਲੋਕ। ਜਿਹੜਾ ਵੀ ਗਲਤ ਹੋਊਗਾ ਉਹਨੂੰ ਲੋਕ ਫਤਵਾ ਦੇ ਦਿੰਦੇ ਹੁੰਦੇ ਆ, ਭਗਾ ਕੇ ਮਾਰਦੇ ਹੁੰਦੇ ਆ ਲੋਕ। ਅਸਲ ਦੇ ਵਿੱਚ ਭਗਵੰਤ ਮਾਨ ਮਤਲਬ ਨਾ ਵਿਚਾਰਾ, ਮੈਨੂੰ ਤਾਂ ਲੱਗਦਾ ਵੀ ਉਹਦੀ ਹਰ ਵਕਤ ਘੁੱਟ ਲੱਗੀ ਹੁੰਦੀ ਆ। ਉਹਦੀ ਮਤਲਬ ਜਿਹੜੀ ਝਾਕਣੀ ਆ ਉਹ ਦੱਸਦੀ ਆ ਬਈ ਐ ਬੰਦਾ ਵੈਸ਼ਨੂੰ ਜਿਹਾ ਬੰਦਾ ਤਾਂ ਉਵੇਂ ਝਾਕ ਨਹੀਂ ਸਕਦਾ ਤੇ ਡਰਾਉਂਦਾ ਹੈ ਜਾਣ ਦੀ ਅੱਖਾਂ ਨਾਲ ਉਹ। ਕੱਲ ਪਰਸੋਂ ਉਹਦੀ ਬੇਟੀ ਦਾ ਮਤਲਬ ਇੰਟਰਵਿਊ ਸੁਣਿਆ ਸੀ ਮੈਂ, ਉਹਨੇ ਇਸ ਗੱਲ ਤੇ ਮੋਹਰ ਲਾਈ ਵੀ ਇਹ ਹਰ ਵਕਤ ਦਾਰੂ ਪੀ ਕੇ ਗੱਲ ਕਰਦਾ, ਦਾਰੂ ਪੀ ਕੇ ਰਹਿੰਦਾ, ਵੀ ਮੈਂ ਇਹਨੂੰ ਡੈਡੀ ਨਹੀਂ ਕਹੂੰਗੀ, ਮੈਂ ਇਹਨੂੰ ਬਾਪ ਨਹੀਂ ਕਹੂੰਗੀ, ਮੈਂ ਇਹਨੂੰ ਮਾਸਟਰ ਕਹਿ ਕੇ ਗੱਲ ਕਰਦੀ ਆ। ਬੋਲੀ ਆ ਉਹ। ਜਿਹਦਾ ਮਤਲਬ ਜਿਹਦੇ ਬੱਚੇ ਹੀ ਨਹੀਂ ਉਹਨੂੰ ਮਤਲਬ ਮਤਲਬ ਸਮਝਦੇ, ਉਹ ਲੋਕਾਂ ਦੀ ਭਲਾਈ ਕੀ ਕਰ ਦੂਗਾ? ਇਹ ਤਾਂ ਕਾਰਪੋਰੇਟਾਂ ਦੇ ਮਤਲਬ ਜਿਹੜੇ ਧੱਕੇ ਹੋਏ ਨੇ ਉਹ ਨੇ, ਉਹਦੇ ਚੋਂ ਹਿੱਸਾ ਪੱਤੀ ਲੈ ਕੇ ਕਾਰਪੋਰੇਟਾਂ ਤੋਂ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦੇ ਨੇ। ਇਹ ਮਤਲਬ ਵੱਡੀ ਪਾਲਿਸੀ ਹੈਗੀ ਦਿੱਲੀ ਵਾਲਿਆਂ ਦੀ ਆ। ਹੋ ਸਕਦਾ ਭਗਵੰਤ ਮਾਨ ਨੂੰ ਤਾਂ ਪੁੱਛੇ ਬਿਨਾਂ ਕੋਈ
ਪੁੱਛੇ ਬਿਨਾਂ। ਮਤਲਬ ਕੀ ਲੋਕ ਜ਼ਮੀਨਾਂ ਦੇਣਗੇ ਆਪਣੀਆਂ?
ਨਹੀਂ ਦੇਣਗੇ। ਜਿਹੋ ਜਿਹਾ ਮਤਲਬ ਪਿੰਡਾਂ ਦੇ ਵਿੱਚ ਲੋਕਾਂ ਨੂੰ ਮਿਲ ਰਹੇ ਆ, ਲੋਕ ਤਾਂ ਇਹ ਕਹਿੰਦੇ ਸਾਨੂੰ ਮਤਲਬ ਮਾਰ ਕੇ ਤਾਂ ਜ਼ਮੀਨ ਚ ਆ ਸਕਦਾ ਕੋਈ, ਉੱਦਾਂ ਨਹੀਂ।
ਜਿਹੜਾ ਵੱਟ ਪਿੱਛੇ ਮਤਲਬ ਕਹਿੰਦੇ ਭਰਾ ਭਰਾ ਦਾ ਵੈਰੀ ਬਣ ਜਾਂਦਾ ਹੈ, ਇੱਥੇ ਸਰਕਾਰ ਚੌਵੀ।
ਮੈਂ ਕਹਿੰਦਾ ਜੀ ਦੋ ਦੋ ਕਨਾਲਾਂ ਪਿੱਛੇ ਲੱਤਾਂ ਵੱਢੀ ਜਾਂਦੇ ਆ, ਉਹ ਸਾਰੀ ਕਿਵੇਂ ਛੱਡ ਦੇਣਗੇ? ਨਹੀਂ ਛੱਡਣਗੇ।
ਬਹੁਤ ਬਹੁਤ ਧੰਨਵਾਦ।